ਫਿਰ ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਇਹ ਕੰਮ ਚੜਦਾ ਚੜਦਾ ਟੁੱਟ ਜਾਂਦਾ ਸਿਰੇ ਤੋਂ ਹੈ। ਐਵੇਂ ਆ ਗੱਲ, ਕੰਮ ਬਣ ਕੇ ਜਮਾ ਪੂਰੀ ਆਸ ਹੋ ਜਾਂਦੀ ਆ ਵੀ ਲੱਗ ਗਿਆ, ਉਦੋਂ ਪਤਾ ਲੱਗਦਾ ਜਿਵੇਂ ਸਿਰੇ ਤੋਂ ਟੰਨ ਟੁੱਟ ਜਾਂਦੀ। ਐਵੇਂ ਆ ਗੱਲ ਆ। ਕਿਆ ਬਾਬਾ।
ਚੱਕ ਦੇ ਬਾਬਾ।
ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਇਹ ਜਿਹੜੀ ਨੌਕਰੀ ਲੈਣੀ ਆ, ਇਹ ਨੌਕਰੀ ਵੀ ਕੋਈ ਵਰਤੇ ਨਹੀਂ ਲੈਣੀ ਆ ਇਹ। ਆ ਕਿਆ ਬਾਬਾ ਯਾਰ।
ਜਿੱਥੇ ਕਰਨੀ ਪਰਖ ਬੰਦੇ ਦੀ, ਸਭ ਕੁਝ ਸਾਨੂੰ ਦੱਸਦਾ ਏ। ਲੰਡੇ ਖੁੰਡੇ ਫਿਰਨ ਭੂਤੜੇ, ਬਾਬਾ ਮਿੰਟਾਂ ਦੇ ਵਿੱਚ ਚੱਕਦਾ ਏ। ਲੰਡੇ ਖੁੰਡੇ ਫਿਰਨ ਭੂਤੜੇ, ਬਾਬਾ ਮਿੰਟਾਂ ਦੇ ਵਿੱਚ ਚੱਕਦਾ ਏ। ਇੱਕ ਦੁਨੀਆਦਾਰੀ ਤੋਂ, ਇੱਕ ਦੁਨੀਆਦਾਰੀ ਤੋਂ ਆਪਾਂ ਕੀ ਲੈਣਾ ਬੱਲਿਆ।
ਫਿਰ ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਇਹ ਜਿਹੜੀ ਨੌਕਰੀ ਆ, ਇਹ ਨੌਕਰੀ ਕਿਸੇ ਦੀ ਲੈਣੀ ਆ ਨੇ ਇਹ? ਹਾਂ, ਇਹ ਆਪਦੇ ਪਿਓ ਦੀ ਨੌਕਰੀ ਲੈਣੀ ਆ। ਆ ਕਿਆ ਬਾਬਾ।
ਨਿਸ਼ਾਨੇ ਲਾਉਣਾ ਸਾਧ ਮੇਰਾ ਨਿੱਕਾ ਜਿਹਾ, ਓ ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ। ਨਿਸ਼ਾਨੇ ਲਾਉਣਾ ਸਾਧ ਮੇਰਾ ਨਿੱਕਾ ਜਿਹਾ,
ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਇਹ ਕੋਈ ਇੱਕ ਜੀ ਬਾਹਰ ਵੀ ਆਪਣਾ ਹੈ, ਹੈਂ? ਇਹ ਗੁੜੀਆ ਬਾਹਰ ਆਪਣੀ, ਇਹ ਕਦੇ ਕਦੇ ਉਹਦੇ ਕੰਮ ਨੂੰ ਪ੍ਰੋਬਲਮ ਪੈ ਜਾਂਦੀ ਆ। ਹੈਂ? ਆ ਕਿਆ ਬਾਬਾ।
ਇੱਥੇ ਰੱਖ।
ਕੀ
ਪਤਾ ਹੈ ਕਦੋਂ ਦੁਨੀਆ।
ਕਹਿ ਬਾਬਾ।
ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ।
ਬਹਿ ਜਾਓ ਮਾਤਾ ਜੀ, 2 ਮਿੰਟ ਬਹਿ ਜਾਓ।
ਪੀਰ ਮਲੇਰਕੋਟਲੇ ਵਾਲੇ ਨੂੰ ਮੰਨਦੇ ਹੋ?
ਮਾਤਾ ਜੀ ਬੈਠੋ।
ਹੈਂ, ਨਹੀਂ ਮੰਨਦੇ? ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਆਹ ਪੌਣ ਨੂੰ ਪੌਣ ਕਿਤੇ ਚੱਲਦੀ ਸੀ ਆਪਣੇ? ਤੇਰੇ ਤੇ ਚੱਲਦੀ ਸੀਗੀ।
ਹਾਂ।
ਕਹਿ ਬਾਬਾ ਜੀ।
ਆਏ ਆਉਂਦਾ।
ਗੱਲ ਸੁਣਨ ਲਾਰੀਆਂ ਦੇ
ਹਲੋ ਹਲੋ ਹਲੋ।
ਤੇ ਹੱਸਦੇ ਪੈਸੇ ਲਾਲੇ ਤੇ ਦੁਖੀ
ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਆ ਕਦੇ ਕਦੇ ਪੁਲਿਸ ਵੀ ਦਿਖ ਜਾਂਦੀ ਸੁਪਨੇ ਦੇ ਵਿੱਚ। ਹੈਂ, ਇਹ ਕੋਈ ਕੇਸ ਵਾਂਗੂ ਕੇਸ ਵੀ ਬਣ ਗਿਆ ਸੀਗਾ। ਹੈਂ, ਇੱਕ ਬੰਦਾ ਅੜਦਾ ਵਿੱਚ ਇਹ ਕੇਸ ਦੇ। ਆਹ ਕਿਆ ਬਾਬਾ ਜੀ।
ਗੱਡੀ ਉੱਤੇ ਸ਼ਾਮ ਮੋੜੀ ਚੱਲਦੀ ਪੈਂਦੀ ਫੁਲਕਾਰੀ ਲਾਲ ਜੀ।
ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਆ ਕਦੇ ਕਦੇ ਵਰਾਗ ਨੂੰ ਵਰਾਗ ਛਿੜਨ ਲੱਗ ਜਾਂਦਾ। ਹੈਂ, ਰੋਲ ਵੀ ਲੱਗ ਜਾਂਦੀ ਆ ਭੈਣੇ। ਹੈਂ, ਫਿਰ ਇੱਕ ਗੱਲ ਹੋਰ ਦੱਸੀ ਮੈਨੂੰ, ਇਹ ਤੈਨੂੰ ਨੀਂਦ ਨੂੰਦ ਵੀ ਨਹੀਂ ਆਉਂਦੀ ਗੀ। ਹੈਂ, ਇਹ ਗੋਲੀਆਂ ਲੈਣੀਆਂ ਨੀਂਦ ਦੀਆਂ। ਆਹ ਕਿਆ ਬਾਬਾ ਜੀ। ਫਿਰ ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਸਰੀਰ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ ਸਾਰੇ ਨੂੰ। ਹੈਂ, ਇਹ ਤੇਰੇ ਸਰੀਰ ਨੂੰ ਵੀ ਪ੍ਰੋਬਲਮ ਆਉਂਦੀ ਆ। ਬਾਬਾ ਕਹਿੰਦਾ ਘਰ ਦੇ ਵਿੱਚ ਦੋ ਜਣਿਆਂ ਦੇ ਸਰੀਰ ਨੂੰ ਪ੍ਰੋਬਲਮ ਆਉਂਦੀ ਆ। ਹੈਂ, ਇੱਕ ਗੁੜੀਆ ਦੇ ਪ੍ਰੋਬਲਮ ਵੀ ਆ ਜਾਂਦੀ ਆ। ਕਹਿ ਹਾਂ, ਕਹਿ ਹਾਂ, ਕਹਿ ਬਾਬਾ।
ਆ ਮਿਸ਼ਰੀ ਦੀ ਡਲੀ ਦੇ ਕੇ ਸ਼ਾਮ ਕੋਲ ਤੋਰ ਦੇ
ਗਲੀ ਦੇ ਕੇ ਸ਼ਾਮ
ਬਲੇ ਕੇ ਮੈਨੂੰ ਬਲੀ ਦੀ ਤੋਰ
ਤੈਨੂੰ ਬੜੇ ਕਿ ਮੈਨੂੰ ਫਿਰ ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਆ ਘਰ ਦੇ ਵਿੱਚੋਂ ਕਦੇ ਕਦੇ ਕੋਈ ਸਮੈਲ ਵੀ ਆਉਣ ਲੱਗ ਜਾਂਦੀ ਤੁਹਾਨੂੰ? ਹੈਂ? ਆ ਸੁਪਨੇ 'ਚ ਗੰਦਗੀ ਕਿਹਨੂੰ ਦਿਸਣ ਲੱਗੀ ਸੀ? ਹੈਂ? ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਆ ਸੋਹਣਾ ਜਿਹਾ ਘਰ ਤੇਰਾ ਹੀ ਆ ਇਹ? ਛੋਟਾ ਜਿਹਾ? ਹਾਂ, ਇਹ ਸੋਹਣਾ ਜਿਹਾ ਘਰ ਹੀ ਇਹ। ਹੈਂ? ਇਹ ਕਿਸੇ ਪਾਸੇ ਰਹਿੰਦੇ ਆ ਤੁਸੀਂ? ਪਹਿਲਾਂ ਕਿਤੇ ਹੋਰ ਰਹਿੰਦੇ ਸੀ ਮਾਤਾ ਇਹ? ਹੈਂ? ਦਿੱਤੀ ਘਰ ਇਹ? ਸਵਾਰੀ ਕਟਰਾ। ਪਹਿਲਾਂ ਕਿਤੇ ਹੋਰ ਰਹਿੰਦੇ ਸੀਗੇ, ਇੱਥੇ ਹੀ ਰਹਿੰਦੇ ਸੀਗੇ? ਕਾ ਬਾਬਾ ਯਾਰ?
ਤੇਰਾ ਨਾਮ ਚੱਲ ਰਹਾ ਹੈ, ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ। ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ। ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ। ਤੇਰਾ ਨਾਮ ਚੱਲ ਰਹਾ ਹੈ, ਮੇਰਾ ਕੰਮ ਚੱਲ ਰਹਾ ਹੈ।
ਇੱਕ ਗੱਲ ਹੋਰ ਦੱਸੀ ਭੈਣੇ ਮੈਨੂੰ, ਇਹ ਕੋਈ ਲੜਾਈ ਝਗੜਾ ਵੀ ਹੋ ਗਿਆ ਸੀ ਆਪਣਾ ਕਿਸੇ ਨਾਲ? ਹੈਂ? ਹੋ ਗਿਆ ਸੀਗਾ। ਫਿਰ ਉਹਨੇ ਕਹਿਤਾ ਸੀਗਾ, ਕਹਿੰਦਾ ਵੇਖ ਲਾਂਗੇ ਵੱਡਿਆਂ ਨੂੰ। ਹੈਂ? ਇਹ ਬੰਦਾ ਉੱਚਾ ਲੰਮਾ ਜਿਹਾ, ਇਹ ਪੱਗ ਬੰਨ੍ਹਦਾ ਸਿਰ ਤੇ। ਹੈਂ? ਕਾ ਬਾਬਾ ਜੀ?
ਇਹ ਆਪਾਂ ਹੀ ਚੱਕ ਲੈ।
ਕੋਈ ਚੁੱਕੀ ਤੇ ਦਰਦ ਆਉਂਦਾ ਏ, ਹੋਣਾ ਹੋ ਜਾਂਦਾ ਮੇਰੇ ਪੀਰ ਕੋਟਲੇ ਵਾਲੇ।
ਭੈਣੇ, ਆਪਣੇ ਘਰ ਨੂੰ ਮਾਨਤਾ ਧਰ ਕੇ ਧਰ ਕੇ ਰਗੜਿਆ ਤੁਹਾਨੂੰ। ਠੀਕ ਹੈ ਭੈਣੇ, ਇੱਕ ਰੌਲਾ ਮਾਤਾ ਮਸਾਣੀ ਦਾ, ਠੀਕ ਹੈ, ਇੱਕ ਰੌਲਾ ਪੀਰ ਮਲੇਰਕੋਟਲੇ ਵਾਲੇ ਦਾ ਬਣ ਗਿਆ ਫੁੱਲ। ਆ ਜਿਹੜੇ ਕੇਸਾਂ ਨੂੰ ਕੇਸ ਬਣਦੇ, ਇਹੀ ਬਣਦੇ ਆ। ਠੀਕ ਹੈ ਭੈਣੇ, ਇਹ ਕੰਮ ਨੂੰ ਕਰਾ ਲਾ ਸੁੱਧ, ਤੇਰਾ ਪੁੱਤ ਵੀ ਨੌਕਰੀ ਤੇ ਚੜ੍ਹ ਜੂਗਾ ਤੇ ਤੇਰਾ ਸਰੀਰ ਵੀ ਸੈੱਟ। ਠੀਕ ਹੈ ਭੈਣੇ, ਲੱਗੀ ਸਮਝ? ਆ 100 ਰੁਪਏ ਬਾਪੂ ਨੂੰ ਮੱਥਾ ਟੇਕ ਕੇ ਬਹਿ ਜਾ, ਫਿਰ ਬਾਪੂ ਨਾਲ ਕਰ ਲਈਂ ਗੱਲ। ਕਿਆ ਬਾਪੂ?